ਅੱਧੀ ਰਾਤ ਨੂੰ ਪੰਜਾਬ ਦੇ ਵਿੱਚ ਬਹੁਤ ਵੱਡਾ ਐਕਸ਼ਨ ਹੋ ਚੁੱਕਿਆ। ਪੰਜਾਬ ਪੁਲਿਸ ਦੇ ਵੱਲੋਂ ਵੱਡਾ ਸਰਚ ਆਪਰੇਸ਼ਨ ਚਲਾ ਦਿੱਤਾ ਗਿਆ। ਪੰਜਾਬ ਦੇ ਬਹੁਤੇ ਸ਼ਹਿਰਾਂ ਦੇ ਵਿੱਚ ਤੜਕਸਾਰ ਜਿਹੜੇ ਅਖਬਾਰ ਨੇ ਉਹ ਵਿਕਰੇਤਾ ਤੱਕ ਜਾਂ ਫਿਰ ਏਜੰਸੀਆਂ ਤੱਕ ਨਹੀਂ ਪਹੁੰਚੇ, ਕਿਉਂਕਿ ਅਖਬਾਰ ਸਪਲਾਈ ਕਰਨ ਵਾਲੀਆਂ ਗੱਡੀਆਂ ਰਾਤ ਤਕਰੀਬਨ 10 ਵਜੇ ਰੋਕ ਲਈਆਂ ਗਈਆਂ ਨੇ, ਉਹਨਾਂ ਦੀ checking ਕੀਤੀ ਗਈ ਹੈ। ਇਹ checking ਰਾਤ 10 ਵਜੇ ਤੋਂ ਲੈ ਕੇ ਸਵੇਰ ਤੱਕ ਚੱਲੀ ਆ। ਪੰਜਾਬ ਦੇ ਵਿੱਚ ਕਈ ਥਾਵਾਂ ਤੇ ਰੋਕੀਆਂ ਗਈਆਂ ਨੇ ਅਖਬਾਰਾਂ ਦੀਆਂ ਗੱਡੀਆਂ। ਕਈ ਸ਼ਹਿਰਾਂ ਦੇ ਵਿੱਚ ਹਾਲੇ ਤੱਕ ਵੀ ਅਖਬਾਰਾਂ ਦੀ ਸਪਲਾਈ ਨਹੀਂ ਹੋਈ। ਸੂਤਰਾਂ ਹਵਾਲੇ ਤੋਂ ਅਹਿਮ ਖਬਰ ਆ ਕਿ ਪੁਲਿਸ ਨੂੰ ਕੋਈ ਇਨਪੁਟ ਮਿਲੀ ਸੀ ਕਿ ਪੰਜਾਬ ਦੇ ਵਿੱਚ ਕੋਈ ਵੱਡਾ ਹਮਲਾ ਹੋ ਸਕਦਾ, ਕੋਈ ਹਥਿਆਰਾਂ ਦੀ ਸਪਲਾਈ ਨੂੰ ਲੈ ਕੇ ਜਾਂ ਫਿਰ ਨਸ਼ੇ ਦੀ ਸਪਲਾਈ ਨੂੰ ਲੈ ਕੇ ਜਿਹੜੀ ਕੋਈ ਇਨਪੁਟ ਮਿਲੀ ਸੀ, ਤੇ ਇਸੇ ਕਰਕੇ ਫਿਰ ਅੱਧੀ ਰਾਤ ਨੂੰ ਵੱਡਾ ਸਰਚ ਆਪਰੇਸ਼ਨ ਚਲਾਇਆ ਜਾਂਦਾ। ਹਾਲਾਂਕਿ ਇਸ ਮਾਮਲੇ ਨੂੰ ਲੈ ਕੇ ਕਿ ਕਿਸ ਤਰੀਕੇ ਦੀ ਇਨਪੁਟ ਮਿਲੀ ਸੀ ਜਾਂ ਫਿਰ ਇਹਨਾਂ ਗੱਡੀਆਂ ਤੋਂ ਕੁਝ ਬਰਾਮਦ ਹੋਇਆ ਜਾਂ ਕੁਝ ਕਿਸ ਤਰੀਕੇ ਦੀ ਜਾਣਕਾਰੀ ਮਿਲੀ ਸੀ, ਕੋਈ ਅਧਿਕਾਰਿਕ ਤੌਰ ਤੇ ਪੁਲਿਸ ਦਾ ਜਾਂ ਫਿਰ ਸੀਨੀਅਰ ਪੁਲਿਸ ਅਧਿਕਾਰੀ ਦਾ ਕਿਸੇ ਦਾ ਬਿਆਨ ਸਪਸ਼ਟ ਤੌਰ ਤੇ ਸਿੱਧੇ ਤੌਰ ਤੇ ਸਾਹਮਣੇ ਨਹੀਂ ਆਇਆ। ਪਰ ਸੂਤਰਾਂ ਹਵਾਲੇ ਤੋਂ ਬਹੁਤ ਅਹਿਮ ਖਬਰ ਹੈ ਕਿ ਪੁਲਿਸ ਨੂੰ ਜਾਣਕਾਰੀ ਮਿਲੀ ਸੀ ਕਿ ਕਿਸੇ ਨਾ ਕਿਸੇ ਤਰੀਕੇ ਪੰਜਾਬ ਦੇ ਵਿੱਚ ਹਥਿਆਰ ਸਪਲਾਈ ਕੀਤੇ ਜਾਣੇ ਨੇ, ਨਸ਼ਾ ਸਪਲਾਈ ਕੀਤਾ ਜਾਣਾ, ਤੇ ਇਸੇ ਕਰਕੇ ਫਿਰ ਪੁਲਿਸ ਨੇ ਅੱਧੀ ਰਾਤ ਨੂੰ ਐਕਸ਼ਨ ਕੀਤਾ। ਰਾਤ 10 ਵਜੇ ਤੋਂ ਲੈ ਕੇ ਤੜਕਸਾਰ ਸਵੇਰ ਤੱਕ checking ਚੱਲਦੀ ਆ। ਜਿੰਨੀਆਂ ਵੀ ਜਿਹੜੀਆਂ ਬਹੁਤ ਸਾਰੀਆਂ ਗੱਡੀਆਂ ਅਖਬਾਰਾਂ ਵਾਲੀਆਂ, chandigarh ਦੇ ਵਿੱਚ ਜਿਹੜੇ ਅਖਬਾਰ ਪ੍ਰਿੰਟ ਹੁੰਦੇ ਨੇ, ਮੋਹਾਲੀ ਇਲਾਕੇ ਦੇ ਵਿੱਚ, ਸਾਰੇ ਪੰਜਾਬ ਦੇ ਵਿੱਚ ਡਿਸਟ੍ਰੀਬਿਊਟ ਕੀਤੇ ਜਾਂਦੇ ਨੇ। ਜਿਹੜੀਆਂ ਗੱਡੀਆਂ ਉਹਨਾਂ ਨੂੰ ਡਿਸਟ੍ਰੀਬਿਊਟ ਕਰਦੀਆਂ ਸੀ, ਉਹਨਾਂ ਨੂੰ ਰਸਤਿਆਂ ਦੇ ਵਿੱਚ ਰੋਕ ਕੇ ਉਹਨਾਂ ਦੀ checking ਕੀਤੀ ਗਈ। ਦੱਸਿਆ ਜਾ ਰਿਹਾ ਕਿ ਅਬੋਹਰ ਇਲਾਕੇ ਦੇ ਵਿੱਚ ਵੀ ਹਲੇ ਤੱਕ ਅਖਬਾਰ ਨਹੀਂ ਪਹੁੰਚੇ। ਸੂਤਰਾਂ ਹਵਾਲੇ ਤੋਂ ਇਹ ਵੀ ਖਬਰ ਆ ਕਿ ਲੁਧਿਆਣਾ ਇਲਾਕੇ ਦੇ ਵਿੱਚ ਵੀ ਜਿਹੜਾ ਗੱਡੀਆਂ ਰੋਕ ਕੇ ਉਹਨਾਂ ਦੀ checking ਕੀਤੀ ਗਈ ਸੀ ਕਿ ਜਿਹੜੀਆਂ ਰੋਪੜ ਇਲਾਕੇ ਦੇ ਵਿੱਚ ਅਖਬਾਰ ਡਿਸਟ੍ਰੀਬਿਊਟ ਕਰਨ ਵਾਲੀਆਂ ਗੱਡੀਆਂ ਨੇ, ਉਹਨਾਂ ਨੂੰ chandigarh ਤੋਂ ਨਿਕਲਣ ਸਾਰ ਹੀ ਜਿਹੜਾ ਰੋਕ ਲਿਆ ਜਾਂਦਾ। ਬਹੁਤ ਵੱਡਾ ਐਕਸ਼ਨ ਅੱਧੀ ਰਾਤ ਨੂੰ ਪੰਜਾਬ ਦੇ ਵਿੱਚ ਪੰਜਾਬ ਪੁਲਿਸ ਨੇ ਕਰ ਦਿੱਤਾ। ਅਖਬਾਰ ਸਪਲਾਈ ਕਰਨ ਵਾਲੀਆਂ ਗੱਡੀਆਂ ਰੋਕੀਆਂ ਗਈਆਂ ਨੇ, ਰੋਕ ਕੇ checking ਕੀਤੀ ਗਈ। ਹਾਲਾਂਕਿ ਇਸ ਗੱਲ ਦੇ ਉੱਪਰ ਜਿਹੜੇ ਵਿਕਰੇਤਾ ਨੇ, ਅਖਬਾਰ ਸਪਲਾਈ ਕਰਨ ਵਾਲੇ ਜਿਹੜੇ ਲੋਕਲ ਏਜੰਸੀਆਂ ਨੇ, ਉਹਨਾਂ ਦੇ ਵੱਲੋਂ ਇਸ ਗੱਲ ਦੇ ਉੱਪਰ ਸ਼ੰਕੇ ਵੀ ਜਤਾਏ ਗਏ ਨੇ। ਉਹਨਾਂ ਦੇ ਵੱਲੋਂ ਇਹ ਰੋਸ ਵੀ ਜਤਾਇਆ ਗਿਆ ਕਿ ਇੱਕ ਤਾਂ ਪਹਿਲਾਂ ਹੀ ਐਤਵਾਰ ਦਾ ਦਿਨ ਆ ਤੇ ਇਸ ਦਿਨ ਮੌਕੇ ਪਹਿਲਾਂ ਹੀ ਅਖਬਾਰ ਜ਼ਿਆਦਾ ਵੰਡਣੇ ਹੁੰਦੇ ਨੇ ਤੇ ਇਸ ਕਰਕੇ ਟਾਈਮ ਜ਼ਿਆਦਾ ਲੱਗਦਾ, ਪਹਿਲਾਂ ਹੀ ਸਮੱਸਿਆ ਆਉਂਦੀ ਹੈ। ਤੇ ਪਰ ਅੱਜ ਜੋ ਐਕਸ਼ਨ ਕੀਤਾ, ਇਸ ਤੋਂ ਹਾਲਾਂਕਿ ਸਰਕਾਰ ਦੇ ਵੱਲੋਂ ਸਿੱਧੇ ਤੌਰ ਤੇ ਅਧਿਕਾਰਿਕ ਤੌਰ ਤੇ ਕੋਈ ਵੀ ਬਿਆਨ ਨਹੀਂ ਦਿੱਤਾ ਗਿਆ। ਹਾਲਾਂਕਿ ਦੇਖਣਾ ਹੋਵੇਗਾ ਕਿ ਕੁਝ ਸਮੇਂ ਦੇ ਵਿੱਚ ਕੀ ਪੰਜਾਬ ਦੇ ਡੀਜੀਪੀ ਜਾਂ ਫਿਰ ਕੋਈ ਹੋਰ ਸੀਨੀਅਰ ਪੁਲਿਸ ਅਧਿਕਾਰੀ ਦਾ ਇਸ ਮਾਮਲੇ ਨੂੰ ਲੈ ਕੇ ਜਾਂ ਫਿਰ ਕੁਝ ਬਰਾਮਦ ਹੋਇਆ, ਕੋਈ ਬਿਆਨ ਸਾਹਮਣੇ ਆਉਂਦਾ। ਪਰ ਅਹਿਮ ਖਬਰ ਆ ਕਿ ਪੰਜਾਬ ਦੇ ਵਿੱਚ ਹਲੇ ਤੱਕ ਬਹੁਤੇ ਸ਼ਹਿਰਾਂ ਦੇ ਵਿੱਚ ਅੱਜ ਦੀ ਅਖਬਾਰ ਦੀ ਸਪਲਾਈ ਨਹੀਂ ਹੋਈ, ਕਿਉਂਕਿ ਰਾਤ 10 ਵਜੇ ਤੋਂ ਲੈ ਕੇ ਅਖਬਾਰ ਦੀਆਂ ਗੱਡੀਆਂ ਰੋਕੀਆਂ ਗਈਆਂ ਨੇ ਸਪਲਾਈ ਕਰਨ ਵਾਲੀਆਂ, ਉਹਨਾਂ ਦੀ checking ਕੀਤੀ ਗਈ। ਰਾਤ 10 ਵਜੇ ਤੋਂ ਲੈ ਕੇ ਤੜਕਸਾਰ ਸਵੇਰ ਤੱਕ checking ਹੋਈ ਆ। ਕਈ ਥਾਵਾਂ ਦੇ ਉੱਪਰ ਹਲੇ ਤੱਕ ਅਖਬਾਰ ਨਹੀਂ ਪਹੁੰਚੇ। ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਵਿਕਰੇਤਾ ਏਜੰਸੀਆਂ ਵਾਲੇ ਖਾਲੀ ਬੈਠੇ ਨੇ। ਸੂਤਰਾਂ ਹਵਾਲੇ ਤੋਂ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।